ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਅੱਜ ਤਰੀਕ ਹੈਗੀ ਹੈ ਜੀ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ, ਸਮਾਂ ਕੁਝ ਦੁਪਹਿਰ ਦੇ ਤਿੰਨ ਕੁ ਵਜੇ ਦਾ ਜੀ। ਵੀਰ ਦਾ ਨਾਮ ਹੈਗਾ ਜੀ ਗੁਰਲਾਲ ਸਿੰਘ। ਵੀਰ ਕੋਲ ਪੰਜ ਪਸ਼ੂ ਵਿਕਾਊ ਆ ਜੀ, ਦੋ ਵਹਿੜਾਂ, ਇੱਕ ਝੋਟੀ, ਦੋ ਕੱਟੀਆਂ। ਇਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਜੀ। ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੋਬਨ ਵੀਰ, ਕੀ ਹਾਲ ਜੋਬਨ ਵੀਰ?
ਵਧੀਆ ਜੀ ਵਧੀਆ, ਤੁਸੀਂ ਸੁਣਾਓ? ਠੀਕ ਠਾਕ ਜੀ?
ਵਧੀਆ ਵਧੀਆ ਜੀ, ਵਧੀਆ ਵਧੀਆ ਜੋਬਨ ਵੀਰ।
ਕਿੰਨੇ ਪਸ਼ੂ ਵਿਕਾਊ ਆ ਜੀ?
ਵੀਰ ਆਪਣੇ ਕੋਲ ਅੱਜ ਪੰਜ ਪਸ਼ੂ ਵਿਕਾਊ ਆ, ਦੋ ਵਹਿੜਾਂ ਵਾ, ਇੱਕ ਝੋਟੀ ਆ, ਦੋ ਕਟੀਆਂ ਵਾ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਕਰੀਏ ਸ਼ਾਹੀ ਡਿਟੇਲ ਸ਼ੁਰੂ?
ਹਾਂਜੀ ਹਾਂਜੀ ਵੀਰ ਜੀ।
ਚਲੋ ਜੀ, ਤੇ ਕੀ ਤੋਂ ਸ਼ੁਰੂ ਕਰੀਏ ਸ਼ਾਹ ਜੀ?
ਵੀਰ ਝੋ ਝੋਟੀ ਤੋਂ ਕਰ ਲਈਏ।
ਝੋਟੀ ਤੋਂ ਕਰ ਲਈਏ? ਚਲੋ ਜੀ, ਆ ਜਾਓ ਜੀ, ਲੈ ਆਓ ਜੀ ਖੋਲ ਕੇ ਬਾਹਰ ਹੀ ਇਹਨੂੰ। ਕਿੰਨੇ ਟਾਈਮ ਦੀ ਵੀਰ ਜੀ ਇਹ?
ਇਹ ਵੀਰ ਹੈਗੀ ਆ ਦੋਵਾਂ ਸੌ ਦੋ ਢਾਈਆਂ ਸਾਲਾਂ ਦੀ, ਦੋਂਦੀ ਆ।
ਦੋਂਦੀ ਹੈ ਜੀ।
ਹਾਂ ਦੋਂਦੀ ਦੀ।
ਲੈ ਆਓ ਜੀ, ਦਿਓ ਡਿਟੇਲ ਵੀਰ ਜੀ ਇਹਦੀ।
ਇਹ ਵੀਰ ਦੋਂਦੀ ਆ, ਦੋ ਦੰਦ ਭੰਨਦੀ ਆ।
ਦੋ ਦੰਦ ਭੰਨਦੀ ਆ।
ਹਾਂਜੀ ਹਾਂਜੀ। ਇਹ ਵੇਖੋ ਲੋਹੀ ਦੀ ਆ, ਐ ਮੈਂ ਸੀਲ ਸਗਾ ਕੇ ਠੰਡੀ ਆ।
ਠੀਕ ਹੈ, ਪੂਰੀ ਸੀਲ ਸਲੱਗ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ। ਰੋਕਿਓ ਵੀਰ ਜੀ ਮਾੜਾ ਜਿਹਾ ਇਹਨੂੰ।
ਆ ਵੇਖੋ ਢੱਲਾਂ ਢੁੱਲਾਂ ਚੈੱਕ ਕਰੋ।
ਲਓ ਜੀ, ਕਰੋ ਜੀ ਚੈੱਕ। ਲਓ ਜੀ, ਫੇਸ ਕੁਆਲਿਟੀ ਕਰਾਈਏ ਚੈੱਕ ਭਰਾਵਾਂ ਨੂੰ।
ਆ ਲੈ ਵੀਰ, ਦੇਖੋ ਆ ਵੀਰ ਇਹ ਦੋ ਦੰਦ ਭੰਨ ਚੁੱਕੇ ਨੇ।
ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਵੀ ਕਰੋ ਚੈੱਕ। ਗੋਲ ਸਿੰਗੀ, ਬਹੁਤ ਸੋਹਣੀ ਝੋਟੀ ਹੈ ਜੀ। ਤੇ ਕਿੰਨੇ ਦੇਰ ਦੀ ਫਿਰ ਦੀ ਦੱਸ ਦਿਓ ਵੀਰ ਜੀ?
ਇਹ ਵੀਰ ਹੈਗੀ ਆ ਢਾਈਆਂ ਸਾਲਾਂ ਦੀ ਵੀਰ, ਅਠਾਈਆਂ ਮਹੀਨਿਆਂ ਦੀ ਆ।
ਢਾਈਆਂ ਸਾਲਾਂ, ਅਠਾਈਆਂ ਮਹੀਨਿਆਂ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਸ ਤਿਆਰ ਹੀ ਆਵੇ।
ਮੋਹਰਾ ਦੇ ਵਿੱਚ ਹੈ ਨਾ ਜੀ?
ਹਾਂਜੀ ਹਾਂਜੀ।
ਜਾਣ ਦਿਓ, ਕੋਈ ਨਹੀਂ ਅੱਗੇ।
ਇਹ ਵੀਰ ਮਹੀਨਾ ਦੋ ਮਹੀਨਾ ਸਾਹਮਣੇ ਕਿਤੇ ਬਣ ਜਾਣੀ ਆ ਇਹ।
ਬਣ ਜਾਣੀ, ਬਣ ਜਾਣੀ ਵੀਰ ਜੀ, ਤਿਆਰ ਤਿਆਰ ਹੀ ਆ ਹਿਸਾਬ ਨਾਲ ਕੰਮ ਤੇ।
ਹਾਂਜੀ ਹਾਂਜੀ, ਤਿਆਰ ਹੀ ਆ, ਤਿਆਰ ਹੀ ਆ।
ਥੋੜਾ ਕੁ ਚਿਰ ਸਾਹਮਣੇ ਹੀ ਆ, ਬਾਅਦ ਚੋਂ ਲੱਖ ਤੋਂ ਪਾਰ ਦੀ ਜਾਂਦੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਇਹਨਾਂ ਦੀ ਡਿਮਾਂਡ ਵੀ ਬਹੁਤ ਜ਼ਿਆਦੀ ਹੈ ਅੱਜ ਕੱਲ੍ਹ।
ਹਾਂਜੀ ਹਾਂਜੀ।
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹ ਵੀਰ ਰੇਟ ਭਾਵੇਂ ਇਹਦਾ ਪੈਂਤੀ ਕਰ ਲਈਏ, ਛੱਤੀ ਕਰ ਲਈਏ, ਹਾਂ ਨਾ ਵੀਰ ਆਪਾਂ ਬੱਤੀ ਹਜ਼ਾਰ ਦੀ ਦੇ ਦੇਣੀ ਵੀਰ।
ਹਾਂਜੀ, ਬੱਤੀ ਹਜ਼ਾਰ ਦੀ।
ਹਾਂ
ਠੀਕ ਹੈ ਜੀ, ਬੱਤੀ ਹਜ਼ਾਰ ਰੇਟ ਰੱਖਤਾ ਵੀਰ ਨੇ।
ਹਾਂਜੀ।
ਤੇ ਕੋਈ ਮਾਨ ਤਾਨ ਸ਼ਾਹ ਜੀ?
ਇਹ ਜੋਬਨ ਵੀਰ ਤੀਹ ਹਜ਼ਾਰ ਦੀ ਦੇ ਦਾਂਗੇ ਜੋਬਨ ਵੀਰ।
ਠੀਕ ਹੈ ਜੀ, ਤੀਹ ਹਜ਼ਾਰ ਦੀ।
ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਚਲੋ ਜੀ, ਅਗਲੇ ਪਸ਼ੂ ਦਿਓ ਜਾਣਕਾਰੀ। ਜਰਸੀ ਹੈਗੀ ਹੈ ਨਾ ਜੀ?
ਹਾਂਜੀ ਵੀਰ, ਜਲਸੀ ਆ ਗਈ, ਜਲਸੀ ਹੈ।
ਬਹੁਤ ਵਧੀਆ ਕੁਆਲਿਟੀ ਦੇ ਵਿੱਚ।
ਹਾਂਜੀ ਹਾਂਜੀ। ਇਹ ਸੂਈ ਨੂੰ ਵੀਰ ਹਫਤਾ ਹੋ ਗਿਆ ਵਾ, ਹਫਤਾ ਹੋ ਗਿਆ ਸੂਈ ਨੂੰ।
ਠੀਕ ਹੈ, ਬਹੁਤ ਸੋਹਣਾ। ਹਾਂਜੀ, ਹਫਤਾ ਹੋ ਗਿਆ ਸੂਈ ਨੂੰ ਹਨਾ ਜੀ?
ਹਾਂਜੀ ਹਾਂਜੀ।
ਠੀਕ ਹੈ।
ਵੇਖੋ ਐ ਸੀਲ ਸਲਾਗ ਅੰਡੀ ਵੇਖੋ।
ਤੇ ਕਿੰਨਾ ਦੁੱਧ ਆ?
ਇਹ ਵੀਰ ਹੈਗਾ ਬਾਰਾਂ ਗਿਆਰਾਂ ਬਾਰਾਂ ਲੀਟਰ ਦੁੱਧ ਇਸ ਲਈ, ਬਾਰਾਂ ਲੀਟਰ।
ਗਿਆਰਾਂ ਬਾਰਾਂ ਲੀਟਰ ਪੱਕਾ ਹਨਾ ਜੀ।
ਹਾਂਜੀ ਹਾਂਜੀ, ਪੱਕਾ ਪੱਕਾ।
ਤੇ ਮਗਰ ਕੀ ਆ ਗਿਆ?
ਮਗਰ ਵੱਛਾ ਜੀ।
ਕਿੰਨਵਾਂ ਸੂਆ ਸ਼ਾਹ ਜੀ?
ਇਹ ਵੀ ਦੂਜਾ ਸੂਆ।
ਇਹ ਬੱਚਾ ਨਾ ਜੀ ਮਾਰ ਗਿਆ ਸੇਮ।
ਹਾਂਜੀ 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 ਹਾਂਜੀ।
ਲਓ ਜੀ, ਬਹੁਤ ਸੋਹਣਾ,
ਵੇਖੋ ਕਿੱਡਾ ਪਿਆਰਾ ਵੱਛਾ, ਵੱਛੀ ਹੁੰਦੀ ਤੇ ਬਹੁਤ ਨਸਲ ਵਧੀਆ ਹੋਣਾ ਵੀ।
ਵਧੀਆ ਬਰੀਡ ਚ ਹੋਏ ਨਹੀਂ ਹਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਕਰਾਓ ਚੈੱਕ ਖੋਲ ਕੇ ਸ਼ਾਹ ਜੀ।
ਵੇਖੋ ਵੀਰ ਕਿੱਡੀ ਮੋਟੀ ਮੋਟੀ ਆ, ਕਿੱਡੀ ਖੂਬਸੂਰਤ ਆ।
ਬਹੁਤ ਸੋਹਣਾ ਚਿਹਰਾ ਵੱਛੀ ਦਾ। ਹਾਂਜੀ, ਇਹ ਦੂਜਾ ਸੂਆ ਸ਼ਾਹ ਜੀ?
ਹਾਂਜੀ, ਦੂਜਾ ਸੂਆ ਵੀਰ, ਦੂਜਾ ਸੂਆ।
ਦੂਜਾ ਸੂਆ ਇਸ ਵਾਰ ਸੂਈ ਹੈ ਨਾ ਜੀ। ਕਿੰਨੇ ਸੱਤ ਦਿਨ ਹੋ ਗਏ ਹਨਾ ਜੀ?
ਹਾਂਜੀ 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 ਹਾਂਜੀ, ਸੱਤ ਅੱਠ ਦਿਨ ਹੋ ਗਏ ਵੀਰ।
ਸੱਤ ਅੱਠ ਦਿਨ ਹੋ ਗਏ ਤੇ ਗਿਆਰਾਂ ਬਾਰਾਂ ਲੀਟਰ ਪੱਕਾ ਦੁੱਧ ਹਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਸੀਲ ਸਲਾਗ ਥਣ ਥੁਣ ਕਿਵੇਂ ਵੀਰ?
ਹੈ ਠੰਡੀ ਧੀਰੀ ਐ, ਬਰਾਬਰ ਆ ਥਣ ਤੇ।
ਪੂਰੇ ਓਕੇ ਆ ਜੀ।
ਹਾਂ, ਓਕੇ।
ਲਓ ਜੀ, ਕਰੋ ਜੀ ਚੈੱਕ। ਲੰਮੀ ਨਾ ਤੋਰ ਲਈਏ ਵੀਰ ਜੀ, ਇਹ ਤੋਰ ਲਓ ਲੰਮੀ ਮਾੜੀ ਜੀ ਇੱਧਰ ਨੂੰ।
ਹਾਂਜੀ, ਦੱਸੋ ਵੀਰ। ਇਹ ਤੋਹਫਾ ਹੀ ਆਵੇ ਜਿਹੜਾ ਕੋਈ ਲੈ ਜੂ ਯਾਦ ਹੀ ਕਰੂਗਾ।
ਪੂਰਾ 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 ਸ਼ਾਹ ਜੀ, ਕੋਕਾ ਪੀਸ ਹੈ ਬਿਲਕੁਲ, ਕੋਈ ਸ਼ੱਕ ਨਹੀਂ ਇਹ ਗੱਲ।
ਹਾਂਜੀ ਹਾਂਜੀ। ਇਹ ਤੁਹਾਨੂੰ ਬਹੁਤ ਲੱਭਦੀ ਹੈ ਜੀ।
ਹਾਂਜੀ, ਇਹਨਾਂ ਦੀ ਡਿਮਾਂਡ ਵੀ ਹੈਗੀ ਬਹੁਤ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਵੇਖੋ ਮੋਟੀ ਮੋਟੀ ਅੱਖ ਵੇਖੋ।
ਬਿਲਕੁਲ ਬਿਲਕੁਲ
ਇਹ ਏਦਾਂ ਭਾਵੇਂ ਜਵਾਕ ਥੱਲੇ ਪੈ ਜੇ, ਮੰਗਾ ਪਾਉਣ ਦੀ ਲੋੜ ਹੀ ਨਹੀਂ। ਵੇਖੋ ਵੇਖੋ।
ਬਿਲਕੁਲ ਬਿਲਕੁਲ ਸ਼ਾਹ ਜੀ, ਜਾਣ ਦਿਓ ਜੀ। ਦੂਸਰਾ ਸੂਆ ਤੇ ਪੰਜ ਸੱਤ ਦਿਨ ਹੋ ਗਏ ਸੂਈ ਨੂੰ ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਕੋਈ ਪੰਜ ਅੱਠ ਦਿਨ ਮੰਨ ਲੈ, ਕੋਈ ਦਸ ਦਿਨ ਮੰਨ ਲੈ, ਸਮਝੋ।
ਤੇ ਪੱਕਾ ਗਿਆਰਾਂ ਬਾਰਾਂ ਲੀਟਰ ਪੱਕਾ ਦੁੱਧ ਹੈ ਜੀ, ਮਗਰ ਵੱਛਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸ਼ਾਹ ਜੀ ਰੇਟ ਰੂਟ ਫਿਰ?
ਇਹ ਰੇਟ ਵੀਰ ਹੈਗਾ ਤੋਹਫਾ ਹੀ ਆ, ਭਾਵੇਂ ਜਿੰਨਾ ਮਰਜ਼ੀ ਕਰੇ। ਸੱਠ ਹਜ਼ਾਰ ਰੁਪਇਆ ਰੇਟ ਕਰਦੇ ਵੀਰ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਕਿੰਨੇ ਦੀ?
ਪਚਵੰਜਾ ਦੀ,
ਨਹੀਂ ਹੋਰ ਆਪਾਂ ਮਾਨ ਤਾਨ ਕਰੀਏ ਥੋੜਾ।
ਚੁਰੰਜਾ ਦੀ ਦੇ ਦਾਂਗੇ ਵੀਰ।
ਚੁਰੰਜਾ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਚਲੋ ਜੀ, ਅਗਲੇ ਪਸ਼ੂ ਦਿਓ ਜਾਣਕਾਰੀ।
ਇਹ ਵੀਰ ਸਾਹੀਵਾਲ ਆ, ਇਹ ਮਾੜਾ ਕਰਦੀ ਉੱਪਰੋਂ ਥਾਂ ਕਰਦੀ ਆ।
ਸਹੀ ਵਾ। ਹਾਂਜੀ, ਬਹੁਤ ਸੋਹਣੀ ਬਰੀਡ।
ਹਾਂਜੀ, ਉਹਨੇ ਲਿਆਉਣੇ ਲਿਆਂਦੀ ਏ। ਹਾਂਜੀ ਹਾਂਜੀ। ਇਹ ਲੈ ਇਹ ਲੈਂਦੀ ਵੀਰ ਦਸ ਦਿਨ, ਦਸ ਦਿਨ ਲਏ, ਬਾਰਾਂ ਦਿਨ ਲਏ, ਦੂਜੇ ਸੂਏ ਵੀ।
ਲਿਆਓ ਜੀ ਖੋਲ ਕੇ ਇਹਨੂੰ ਵੀ। ਦਸ ਕੁ ਦਿਨ ਲੈਂਦੀ। ਅੱਛਾ ਜੀ, ਦੂਸਰੇ ਸੂਏ, ਦੂਸਰਾ ਸੂਆ ਸੂਣਾ ਇਸ ਵਾਰ ਹਨਾ ਜੀ, ਗੱਭਣ ਤਿਆਰ ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਦੋ ਦੂਸਰਾ ਸੂਆ ਸੂਣਾ ਵਾ। ਹਾਂਜੀ, ਤੇ ਗੱਭਣ ਤਿਆਰ ਆ।
ਠੀਕ ਹੈ ਜੀ,
ਇਹ ਤੋਹਫਾ ਹੀ ਆ ਵੀ ਇਹ।
ਪੂਰਾ ਪੂਰਾ। ਇਹ ਤੋਹਫੇ ਨਾ ਬੜੀ ਮੁਸ਼ਕਲ ਨਾਲ ਲੱਭਦੇ ਸ਼ਾਹ ਜੀ।
ਇਹ ਸਿਆਲ ਦਾ ਤੋਹਫਾ। ਹਾਂਜੀ ਹਾਂਜੀ।
ਲਓ ਜੀ, ਕਰੋ ਢਿੱਲਾ ਢੁੱਲਾ ਚੈੱਕ। ਕਿਵੇਂ ਸ਼ਾਹ, ਸੀਲ ਸਲੱਗ ਪੂਰੀ?
ਐ ਸੀਰ ਲੱਗ ਵੇ।
ਲਓ ਜੀ।
ਇਹ ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਦੀ ਗਰੰਟੀ ਆ ਵੇ।
ਅੱਛਾ ਜੀ, ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਦੁੱਧ ਦਿੱਤਾ।
ਹਾਂਜੀ ਹਾਂਜੀ। ਬਾਕੀ ਉਹ ਜਿੰਨਾ ਕੋਈ ਸਮਝ ਪਾ ਸਮਝ ਲੈ ਵੀ, ਜਿੰਨਾ ਕੋਈ ਪਾਲੂਗਾ ਵੀਰ।
ਹਾਂਜੀ ਹਾਂਜੀ, ਕੋਈ ਨਹੀਂ, ਧਿਆਨ ਨਾਲ ਮਾੜਾ ਜਿਹਾ
ਹਾਂਜੀ ਹਾਂਜੀ। ਉਹ ਮਾੜਾ ਉੱਪਰ ਤਾਂ ਤੈਨੂੰ ਬੜਾ ਡੰਗਰ ਮਾੜਾ ਕਰਦਾ, ਉਹਨੇ ਲਾ ਕੇ ਦੇ ਆ।
ਕਰ ਜਾਂਦਾ ਕਰ ਜਾਂਦਾ। ਥਣ ਥੁਣ ਕਿਵੇਂ ਆ ਸ਼ਾਹ?
ਹੈ ਥਾਂ ਥਾਂ ਵੀਰ ਬਰਾਬਰ ਸਾਰੇ।
ਕਿੰਨੇ ਦਿਨ ਲੈਂਦੀ ਹੈ?
ਇਹ ਵੀ ਦਸ ਪੰਦਰਾਂ ਤੋਂ ਲਏ, ਬਾਰਾਂ ਦਿਨ ਲਏ।
ਦਸ ਬਾਰਾਂ ਦਿਨ ਹਨਾ ਜੀ।
ਹਾਂਜੀ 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 ਹਾਂਜੀ।
ਚਲੋ ਪੰਦਰਾਂ ਲਾ ਲਓ। ਠੀਕ ਹੈ ਜੀ।
ਲਓ ਜੀ, ਕਰੋ ਜੀ ਚੈੱਕ। ਧਿਆਨ ਨਾਲ, ਧਿਆਨ ਨਾਲ ਸ਼ਾਹ ਜੀ,
ਆ ਬੱਚਾ ਚੁੱਕੀ ਯਾਰ।
ਕੱਟੀਆਂ ਵੀ ਡਰ ਗਈਆਂ ਜੀ।
ਹਮ।
ਤੇ ਸ਼ਾਹ ਜੀ, ਕੀ ਰੇਟ ਰੂਟ ਕਰਦੇ ਜੀ?
ਇਹ ਰੇਟ ਵੀਰ ਦਾ ਭਾਵੇਂ ਪੰਤਾਲੀ ਕਰ ਲਈਏ, ਬਤਾਲੀ ਕਰ ਲਈਏ, ਪੰਤਾਲੀ ਕਰ ਲਈਏ, ਇਹ ਚਾਲੀ ਹਜ਼ਾਰ ਦੀ ਦੇ ਦਾਂਗੇ ਵੀਰ।
ਹਾਂਜੀ, ਚਾਲੀ ਹਜ਼ਾਰ ਦੇ ਵਿੱਚ ਮਾਨ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਗੇ ਕਿੰਨੇ ਹੋਰ ਦੋ ਕੱਟੀਆਂ ਆਈਆਂ ਸ਼ਾਹ ਜੀ?
ਹਾਂ, ਦੋ ਕੱਟੀਆਂ ਆਈਆਂ ਵੀਰ।
ਲਿਆਓ ਜੀ ਇਹਨਾਂ ਦੀ ਦਿਓ ਜਾਣਕਾਰੀ। ਕਿੰਨੇ ਕਿੰਨੇ ਟਾਈਮ ਦੀਆਂ ਜੀ?
ਇਹ ਵੀਰ ਗਿਆਰਾਂ ਗਿਆਰਾਂ ਮਹੀਨੇ ਦੀਆਂ ਕੱਟੀਆਂ ਦੋ।
ਗਿਆਰਾਂ ਗਿਆਰਾਂ ਮਹੀਨਿਆਂ ਦੀ।
ਇੱਕ ਆ ਮੋਹਰਾ ਲੋਹੇ ਦੀ ਆ।
ਇਹ ਲੋਈ ਹਨਾ ਜੀ, ਬਹੁਤ ਸੋਹਣਾ ਫੇਰ।
ਹਾਂਜੀ ਹਾਂਜੀ, ਤੇ ਉਹ ਨੀਲੀ ਚ ਪਈ ਆ।
ਗਿਆਰਾਂ ਗਿਆਰਾਂ ਮਹੀਨਿਆਂ ਦੀ ਹਨਾ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਵੇਖੋ ਜਿੱਦਾਂ ਮਰਜ਼ੀ ਢਿੱਲਾ ਢਿੱਲਾ ਵੇਖੋ ਜੋਬਨ ਵੀਰ।
ਬਿਲਕੁਲ ਬਿਲਕੁਲ ਸ਼ਾਹ ਜੀ, ਇਹ ਥੋੜਾ ਚਿਰ ਹੀ ਸਾਂਭਣੀਆਂ, ਬਾਕੀ ਜੇ ਕੋਈ ਵੀਰ ਭਰਾ ਸ਼ੌਂਕ ਨਾਲ ਲੈ ਜੇ ਤੇ ਉਹ ਗੱਲ ਵੱਖਰੀ ਹਨਾ ਜੀ।
ਹਾਂਜੀ ਹਾਂਜੀ। ਆ ਸੋਨਾ ਲੈ ਸਾਲ ਸਾਲ ਸਾਂਭੇ, ਸਾਲ ਚ ਮੰਨ ਜਾਣੀ ਆ ਇਹ ਇਹ ਤਿਆਰ ਹੀ ਆ ਤੇ।
ਬਣ ਜਾਣੀਆਂ ਬਣ ਜਾਣੀਆਂ, ਫੇਰ ਤੇ ਫਿਰ ਤੇ ਗੱਲ ਨਾ ਤਾਂ ਦੀ ਹੋ ਜਾਣੀ ਹੈ।
ਹਾਂਜੀ ਹਾਂਜੀ ਹਾਂਜੀ। ਆਹ ਵੀਰ ਨੀਲੀ ਦੀ ਆ, ਵੇਖੋ ਪੂਰਾ ਕੱਟ ਹੁੰਦਾ ਬਈ, ਇਹ ਵੇਖ ਕਿੱਡੀ ਬਾਨੀ ਸੀ।
ਸਹੀ ਗੱਲ, ਬਿਲਕੁਲ ਬਿਲਕੁਲ।
ਵੇਖੋ
ਕਰੋ ਜੀ ਘੱਟ ਚੈੱਕ।
ਉਹ ਨਾਸਾਂ ਚਟੀਆਂ,
ਲਿਆਓ ਜੀ ਸ਼ਾਹ ਜੀ,
ਵੇਖੋ ਝੋਲੀ ਝੁਲੀ ਦੀ, ਐ ਠੰਡੀਆਂ ਸੀ ਲੈ। ਵੇਖੋ ਜਰਾ, ਇਹ ਨਹੀਂ ਚਾਰ ਥਾਂ ਲੱਗੇ ਕੋਈ ਪੰਜਵਾਂ ਥਾਂ ਨਹੀਂ ਲੱਗਾ ਇਹਨਾਂ ਨੂੰ, ਐ ਸਾਫ ਵਧੀਆ।
ਪੂਰੀ ਪੂਰੀ ਬਿਲਕੁਲ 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 ਸ਼ਾਹ ਜੀ। ਤੇ ਇਹ ਵੀ ਗਿਆਰਾਂ ਮਹੀਨਿਆਂ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ, ਕੀ ਰੇਟ ਰੂਟ ਇਹਨਾਂ ਦੋਵਾਂ ਦਾ?
ਇਹ ਰੇਟ ਵੀਰ ਇਹਨਾਂ ਦਾ ਚੌਵੀ ਹਜ਼ਾਰ ਰੁਪਈਆ।
ਚੌਵੀ ਹਜ਼ਾਰ ਰੁਪਈਆ। ਕੋਈ ਮਾਨ ਤਾਨ ਸ਼ਾਹ ਜੀ ਕਰ ਦਈਏ ਉੜਦੀਆਂ ਵਾਲਾ ਹੀ ਕੰਮ ਆਪਾਂ।
ਹਾਂਜੀ ਹਾਂਜੀ। ਕਰ ਦਈਏ ਵੀਰ, ਬਾਈ ਦੀਆਂ ਦੇ ਦਈਏ,
ਹਾਂਜੀ, ਕਰ ਲਓ ਹੋਰ ਜੈਸਾ।
ਇੱਕੀ ਦੀਆਂ ਦੇ ਦਈਏ ਦੋਵੇਂ ਫਿਰ।
ਇੱਕੀ ਦੀਆਂ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਇੱਕੀ। ਠੀਕ ਹੈ ਜੀ, ਦੋਵੇਂ ਇੱਕੀ ਦੀਆਂ।
ਦੋਵੇਂ ਕੀ। ਹਾਂਜੀ
ਠੀਕ ਹੈ। ਉਹ ਸ਼ਾਹ ਜੀ, ਫਿਰ ਆਪਣਾ ਨੰਬਰ ਲੋਕੇਸ਼ਨ ਦੱਸ ਦਿਓ ਜੀ।
ਹਾਂਜੀ। ਆਪਣਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਕੈਰੋਂ, ਨਾਮ ਗੁਰਲਾਲ ਸਿੰਘ, ਬਾਹਠ ਤਿੰਨ ਅਠਾਨਵੇਂ ਬਾਹਠ ਤਿੰਨ ਅਠਾਨਵੇਂ ਪੱਚੀ ਪੱਚੀ ਜ਼ੀਰੋ।
ਹਾਂਜੀ, ਠੀਕ ਹੈ ਜੀ। ਹਾਂਜੀ, ਨੰਬਰ? ਠੀਕ ਹੈ ਜੀ, ਬਾਹਠ ਤਿੰਨ ਅਠਾਨਵੇਂ ਪੱਚੀ ਪੱਚੀ ਜ਼ੀਰੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਦੋਸਤੋ, ਇਹ ਹੀ ਅੱਜ ਦੇ ਨਗ ਆਪਣੇ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਡੇਲੀ ਰੁਟੀਨ ਦੇ ਵਿੱਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।